ਅੱਜ ਦੀ Punjabi ਦੀ ਕੱਖਿਆ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਹੋਇਆ ਸੀ ਸਿੱਖ ਇਤਿਹਾਸ ਅਤੇ ਰਹਿਤ ਮਰਯਾਦਾ। ਇਸ ਵਿਸ਼ੇ ਦੇ ਕੁਝ ਪ੍ਰਸ਼ਨ ਮੈਂ ਤੁਹਾਡੇ ਲਈ ਲੈ ਕੇ ਅੱਜ ਦੀ ਕੱਖਿਆ ਵਿੱਚ ਆਇਆ ਸੀ। ਵੇਖੋ ਜੀ, ਸਾਡੇ ਅੱਜ ਦੇ ਪ੍ਰਸ਼ਨ ਕਿਹੜੇ ਹਨ। ਪਹਿਲਾ ਪ੍ਰਸ਼ਨ ਕਿਹੜਾ ਸੀ? ਮੌਜੂਦਾ ਸਿੱਖ ਰਹਿਤ ਮਰਯਾਦਾ ਕਦੋਂ ਤਿਆਰ ਹੋਈ? ਮੌਜੂਦਾ ਸਿੱਖ ਰਹਿਤ ਮਰਯਾਦਾ ਕਦੋਂ ਤਿਆਰ ਹੋਈ? ਸੰਨ ਉੱਨੀ ਸੌ ਇਕੱਤੀ ਈਸਵੀ ਵਿੱਚ ਸ਼ੁਰੂ ਹੋ ਕੇ, ਸੰਨ ਉੱਨੀ ਸੌ ਇਕੱਤੀ ਵਿੱਚ ਸ਼ੁਰੂ ਹੋ ਕੇ ਉੱਨੀ ਸੌ ਪੰਤਾਲੀ ਵਿੱਚ ਤਿਆਰ ਹੋਈ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਕੀ ਗੁਰ ਦਾ ਸਿੱਖ ਤਵੀਤ, ਜੰਤਰ ਮੰਤਰ ਆਦਿ ਵਿੱਚ ਵਿਸ਼ਵਾਸ ਰੱਖਦਾ ਹੈ? ਕੀ ਗੁਰ ਦਾ ਸਿੱਖ ਤਵੀਤ, ਜੰਤਰ ਮੰਤਰ ਆਦਿ ਵਿੱਚ ਵਿਸ਼ਵਾਸ ਰੱਖ ਸਕਦਾ ਹੈ? ਬਿਲਕੁਲ ਨਹੀਂ, ਕੇਵਲ ਗੁਰਬਾਣੀ ਉੱਪਰ ਭਰੋਸਾ ਰੱਖਣਾ। ਉਹ ਕੀ ਕਹਿੰਦਾ, ਕੀ ਪੁੱਛਿਆ ਗਿਆ ਸੀ? ਕੀ ਗੁਰ ਦਾ ਸਿੱਖ ਤਵੀਤ, ਜੰਤਰ ਮੰਤਰ ਆਦਿ ਵਿੱਚ ਵਿਸ਼ਵਾਸ ਰੱਖ ਸਕਦਾ ਹੈ? ਇਹਦਾ ਕੀ ਉੱਤਰ ਹੈਗਾ? ਬਿਲਕੁਲ ਨਹੀਂ, ਕੇਵਲ ਗੁਰਬਾਣੀ ਉੱਪਰ ਭਰੋਸਾ ਰੱਖਣਾ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਸਿੱਖ ਇਸਤਰੀਆਂ ਨੂੰ ਪਰਦਾ ਕਰਨਾ, ਘੁੰਡ ਕੱਢਣ ਦੀ ਕਿਉਂ ਮਨਾਹੀ ਹੈ? ਸਿੱਖ ਇਸਤਰੀਆਂ ਨੂੰ ਪਰਦਾ ਕਰਨਾ, ਘੁੰਡ ਕੱਢਣ ਦੀ ਕਿਉਂ ਮਨਾਹੀ ਹੈ? ਕੀ ਦੱਸਿਆ ਗਿਆ ਸੀ? ਪਰਦੇ ਦੀ ਕਿਉਂਕਿ ਇਹ ਔਰਤ ਨਾਲ ਵਿਤਕਰਾ ਸੀ। ਕੀ? ਪਰਦੇ ਦੀ ਕਿਉਂਕਿ ਇਹ ਔਰਤ ਨਾਲ ਵਿਤਕਰਾ ਸੀ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਗੁਰਸਿੱਖ ਨੂੰ ਕਿਸ ਨਾਲ ਸਾਂਝ ਨਾ ਰੱਖਣ ਲਈ ਵਰਜਿਆ ਗਿਆ ਹੈ? ਗੁਰਸਿੱਖ ਨੂੰ ਕਿਸ ਨਾਲ ਸਾਂਝ ਨਾ ਰੱਖਣ ਲਈ ਵਰਜਿਆ ਗਿਆ ਸੀ? ਇਹਦਾ ਕੀ ਉੱਤਰ ਸੀ? ਕੁੜੀ ਮਾਰਾਂ ਨਾਲ। ਗੁਰਸਿੱਖ ਨੂੰ ਕੁੜੀ ਮਾਰਾਂ ਨਾਲ ਸਾਂਝ ਨਾ ਰੱਖਣ ਲਈ ਵਰਜਿਆ ਗਿਆ ਸੀ। ਅੱਗੇ ਕੀ ਸੀ? ਅੱਗੇ ਕੀ ਬਾਈਵੇਂ ਪ੍ਰਸ਼ਨ ਵਿੱਚ ਬਾਈਵੇਂ ਪ੍ਰਸ਼ਨ ਵਿੱਚ ਕੀ ਪੁੱਛਿਆ ਗਿਆ ਸੀ? ਕੇਸ ਕਟਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਸੀ? ਜਿਹੜੇ ਸਿੱਖ ਕੇਸ ਕਟਵਾਉਂਦੇ ਹਨ ਉਹਨਾਂ ਨੂੰ, ਬਈ ਕੇਸ ਕਟਵਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਸੀ? ਸਿਰਗੁਮ, ਸਿਰਗੁਮ ਅਤੇ ਪਤੀਤ। ਕੇਸ ਕਟਵਾਉਣ ਵਾਲੇ ਨੂੰ ਸਿਰਗੁਮ ਅਤੇ ਪਤੀਤ ਕਿਹਾ ਜਾਂਦਾ ਹੈ। ਤੇਈਵਾਂ ਪ੍ਰਸ਼ਨ ਕਿਹੜਾ ਸੀ? ਅਖੰਡ ਪਾਠ ਜਾਂ ਸਹਿਜ ਪਾਠ ਹੋਣ ਸਮੇਂ ਕਥਾ ਕੀਰਤਨ ਜਾਂ ਲੈਕਚਰ ਕਰਨੇ ਚਾਹੀਦੇ ਹਨ। ਅਖੰਡ ਪਾਠ ਜਾਂ ਸਹਿਜ ਪਾਠ ਹੋਣ ਸਮੇਂ ਹੋਣ ਸਮੇਂ ਨਾਲ ਨਾਲ ਕਥਾ ਕੀਰਤਨ ਜਾਂ ਲੈਕਚਰ ਕਰਨੇ ਨਹੀਂ ਚਾਹੀਦੇ ਹਨ, ਬਿਲਕੁਲ ਨਹੀਂ ਕਰਨੇ ਚਾਹੀਦੇ। ਅੱਗੇ ਵਾਲਾ ਪ੍ਰਸ਼ਨ ਕਿਹੜਾ ਸੀ? ਚੌਵੀਵਾਂ ਪ੍ਰਸ਼ਨ, ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਪੰਜ ਇਤਿਹਾਸਿਕ ਸਰੋਵਰਾਂ ਦੇ ਨਾਮ ਕੀ ਹਨ ਦੇ ਕੀ ਨਾਮ ਹਨ? ਸ੍ਰੀ ਅੰਮ੍ਰਿਤਸਰ ਸ਼ਹਿਰ ਦੇ ਪੰਜ ਇਤਿਹਾਸਿਕ ਸਰੋਵਰਾਂ ਦੇ ਕੀ ਨਾਮ ਹਨ? ਪਹਿਲਾ ਕਿਹੜਾ ਸੀ? ਸ੍ਰੀ ਅੰਮ੍ਰਿਤਸਰ ਸਾਹਿਬ, ਦੂਜਾ ਸ੍ਰੀ ਕੋਸਲਰ ਸਾਹਿਬ, ਤੀਜਾ ਸ੍ਰੀ ਵਿਵੇਕਸਰ ਸਾਹਿਬ, ਚੌਥਾ ਰਾਮਸਰ ਸਾਹਿਬ, ਪੰਜਵਾਂ ਸੰਤੋਖਸਰ ਸਾਹਿਬ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ। ਅੱਜ ਦੀ ਕੱਥਾ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ ਇਸ ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਅੱਜ ਦੀ ਕੱਥਾ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।